ਉਹ ਇਸ ਵੇਲੇ ਚੰਚਲੋ ਭਰਜਾਈ ਨੂੰ ਲੈ ਕੇ ਕਿੱਥੇ ਤੁਰਿਆ ਫਿਰਦਾ ਭਈਆ?
ਉਹ ਮੇਰੀ ਗੱਲ ਸੁਣ ਲਾ ਓਏ, ਪਈਆ ਪੁਈਆ ਨਹੀਂ ਕਹਿਣਾ ਹੈਗਾ। ਅਸੀਂ ਪਈਆ ਪੁਈਆ ਨਹੀਂ ਆਂਗੇ, ਬਾਰਾਂ ਸਾਲ ਹੋ ਗਏ Punjab ਚ ਰਹਿੰਦੇ ਆਂਗੇ।
ਨਾਲੇ ਆਣਾ ਕਿੱਥੋਂ ਹੈਗਾ, ਆਪਣੇ ਦੇਸ਼ ਤੋਂ ਆਏ ਹੈਗੇ। ਗੱਡੀ ਮਰ ਜਾਣੀ ਲੇਟ ਸੀ, ਇਸ ਕਰਕੇ ਰਾਤ ਪੈ ਗਈ।
ਓਏ ਓਏ, ਕਿੱਧਰ ਮੂੰਹ ਚੁੱਕ ਕੇ ਤੁਰੇ ਆਂਦੇ ਆਂਗਾ ਬਿਨਾਂ ਬਰੇਕੋਂ? ਏਦਾਂ ਆਂਦੇ ਆਂਗਾ ਜਿੱਦਾਂ ਟ੍ਰੈਫਿਕ ਦਾ ਸਿਪਾਹੀ ਬਿਨਾਂ ਨੰਬਰ ਪਲੇਟ ਦੀ ਗੱਡੀ ਦੇਖ ਕੇ ਆਂਦਾ। ਓਏ ਆ ਚੈਂਚਲੋ ਦੇ ਮੱਥੇ ਦਾ ਸੰਦੂਰ ਨਹੀਂ ਨਜ਼ਰ ਆਂਦਾ? ਇਹ ਮੇਰੇ ਨਾਮ ਦੀ ਨੰਬਰ ਪਲੇਟ ਹੀ ਆਂਗੀ ਭਾਈ ਸਾਹਿਬ। ਆ ਜਾਂਦੇ ਆਂਗੇ ਕਮੀਨੇ ਜੇ। ਚੱਲ ਚੱਲ ਚਲੋ।
ਸਾਡੇ ਨਾਲੋਂ ਤੇ ਭਈਆ ਹੀ ਚੰਗਾ ਜਿਹੜਾ ਫੁੱਲਝੜੀ ਲਈ ਫਿਰਦਾ। ਉਹ ਚੁੱਲ੍ਹੇ ਅੱਗ ਨਾ ਘੜੇ ਦੇ ਵਿੱਚ ਪਾਣੀ, ਵੇ ਛੜਿਆਂ ਦੀ ਜੂਨ ਬੁਰੀ। ਓ ਰੱਬਾ ਸਾਨੂੰ ਵੀ ਦੇ ਦੇ ਅੰਨੀ ਕਾਣੀ, ਵੇ ਛੜਿਆਂ ਦੀ ਜੂਨ ਬੁਰੀ।
ਓਏ ਸਹੀ ਗੱਲ ਆ ਯਾਰ ਤੇਰੀ। ਓਏ ਆ ਛੜੇ ਦੀ ਜੂਨ ਚ ਪਾਉਣ ਨਾਲੋਂ ਰੱਬ ਸਾਨੂੰ ਕਿਸੇ ਕੁੱਤੇ, ਬਿੱਲੇ, ਬਾਂਦਰ, ਕਿਸੇ ਖੋਤੇ ਦੀ ਜੂਨੇ ਪਾ ਦਿੰਦਾ, ਘੱਟ ਤੋਂ ਘੱਟ ਰੋਟੀ ਤੇ ਪੱਕੀ ਪਕਾਈ ਮਿਲਦੀ।
ਓਏ ਹੁਣ ਵੀ ਤਾਂ ਆਪਾਂ ਖੋਤੇ ਦੀ ਜੂਨ ਆ, ਉਹ ਹੁਣ ਕਿਹੜਾ ਤਹਿਸੀਲਦਾਰ ਲੱਗੇ ਹੋਏ ਆ।
ਤੈਨੂੰ ਆਉਂਦੀਆਂ ਗੱਲਾਂ। ਓਏ ਆਪ ਰੋਜ਼ ਪੇੜਿਆਂ ਦੀ ਡਿਊਟੀ ਫੜ ਲੈਣਾ ਤੇ ਮੈਨੂੰ ਉਠਾ ਦੇਣਾ ਚੁੱਲ੍ਹੇ ਮੂਹਰੇ। ਧੂੰਆਂ ਤੇਰੀਆਂ ਅੱਖਾਂ 'ਚ ਪਾ, ਤੈਨੂੰ ਲੱਗ ਪਤਾ ਜਾਏ ਵੀ ਜੂਨ ਕਿਹੜੀ ਚੰਗੀ ਆ।
ਓ ਬਚਨਿਆ, ਮੈਂ ਤਾਂ ਹੱਸਦਾ ਤੇਰੇ ਨਾਲ। ਉਹ ਤੀਵੀਂ ਬਾਝੋਂ ਵੀ ਬੰਦੇ ਦੀ ਕਾਹਦੀ ਜੂਨ। ਮਾਂ ਨੇ ਕਿੰਨੇ ਆਸਾਂ ਦੇ ਨਾਲ ਮੇਰਾ ਨਾਂ ਰੱਖਿਆ ਸੀ ਸੁਰਜਣ, ਤੇ ਸੋਚਦੀ ਹੋਊ ਕਿ ਮੇਰਾ ਵਿਆਹ ਹੋਊ।
ਓਏ ਉਹਨੂੰ ਵਿਚਾਰੀ ਨੂੰ ਕੀ ਪਤਾ ਸੀ ਵੀ ਮਾਂ ਦਾ ਸੁਰਜਣ ਇਸ ਵੇਲੇ ਚੁੱਲ੍ਹੇ ਮੂਹਰੇ ਬਹਿ ਕੇ ਬੰਸਰੀ ਵਜਾਉਂਦਾ ਹੋਣਾ।
ਓਏ ਬਚਨਿਆ, ਓਏ ਹੁਣ ਤਾਂ ਹਾਲਤ ਇਹ ਹੈ ਕਿ ਜੇ ਆਪਣੇ ਚੋਂ ਕੋਈ ਮਰ ਵੀ ਗਿਆ ਤੇ ਕਿਸੇ ਨੇ ਪਿੱਟਣ ਵੀ ਨਹੀਂ ਆਉਣਾ। ਉਹ ਸਿਆਣਿਆਂ ਨੇ ਸੱਚ ਹੀ ਕਿਹਾ, ਘਰ ਤਾਂ ਤੀਵੀਆਂ ਦੇ ਨਾਲ ਹੀ ਹੁੰਦੇ ਆ।
ਉਹ ਤਾਈਓ ਤਾਂ ਮੈਂ ਕਹਿਣ ਡਿਆ ਵੀ ਸਾਡੇ ਦੋਵਾਂ ਚੋਂ ਕਿਸੇ ਇੱਕ ਦਾ ਵਿਆਹ ਹੋ ਜੇ, ਉਹ ਘੱਟੋ ਘੱਟ ਚੁੱਲ੍ਹਾ ਤੇ ਬਲਦਾ ਰਹੂ।
ਉਹ ਵਿਆਹ ਤਾਂ ਹੋ ਜੇ, ਉਹ ਪਰ ਆਪਾਂ ਤਾਂ ਮਾਤੜ ਬੰਦੇ ਆ। ਉਹ ਜੇ ਦੋ ਆ ਵੀ ਗਈਆਂ ਤੇ ਉਹਨਾਂ ਨੂੰ ਖਵਾਵਾਂਗੇ ਕਿੱਥੋਂ? ਉਹ ਸੁਰਖੀਆਂ ਵੀ ਮੰਗਣਗੀਆਂ, ਬਿੰਦੀਆਂ ਵੀ ਮੰਗਣਗੀਆਂ, ਤੇ ਜੇ ਜਵਾਕ ਜੱਲਾ ਹੋ ਗਿਆ ਉਹਨਾਂ ਦਾ ਖਰਚਾ ਕਿੱਥੋਂ ਝੱਲਾਂਗੇ?
ਓਏ ਸੁਰਜਣਾ, ਇਸੇ ਕਰਕੇ ਮੈਂ ਘੜੀ ਮੁੜੀ ਕਲਪਦਾ ਵੀ ਸਾਡੇ ਦੋਵਾਂ ਚੋਂ ਕਿਸੇ ਇੱਕ ਦਾ ਵਿਆਹ ਹੋ ਜੇ।
ਇਹ ਗੱਲ ਹੈ?
ਹਾਂ।
ਤੂੰ ਬਣ ਮੇਰਾ ਵਿਚੋਲਾ ਤੇ ਲੱਭ ਮੇਰੇ ਵਾਸਤੇ ਰਿਸ਼ਤਾ।
ਉਹ ਕਿਉਂ? ਉਹ ਮੈਨੂੰ ਪਿੱਤ ਨਿਕਲੀ ਆ? ਉਹ ਨਾਲੇ ਤੇਰੀ ਤਾਂ ਐਕਸਪਾਇਰੀ ਡੇਟ ਵੀ ਲੰਘ ਗਈ ਆ। ਉਹ ਤੈਨੂੰ ਕੁੜੀ ਕਿੰਨੇ ਦੇਣੀ ਆ? ਇਹ ਵਿਆਹ ਵਾਲਾ ਅੱਕ ਤੇ ਮੈਨੂੰ ਹੀ ਚੱਬਣਾ ਪੈਣਾ।
ਓਏ ਤੂੰ ਕਹਿ ਰਿਹਾ?
ਆਹੋ।
ਓ ਤੈਨੂੰ ਪਤਾ ਨਹੀਂ, ਇਹਨਾਂ ਗੱਲਾਂ ਤੇ ਕਤਲ ਹੋ ਜਾਂਦੇ ਆ।
ਅੱਗੇ ਜੋ ਤੂੰ ਛੇ ਸੱਤ ਕਤਲ ਕਰੀ ਜੋ ਫਿਰਨ ਡਿਆ।
ਓਏ ਮੈਨੂੰ ਗੁੱਸਾ ਨਾ ਦਵਾ।
ਉਹ ਕੀ ਕਰ ਲੇਗਾ ਤੂੰ?
ਦੱਸਾਂ?
ਉਹ ਦੱਸ।
ਦੱਸਾਂ ਫਿਰ?
ਉਹ ਦੱਸ।
ਦੱਸਾਂ ਫਿਰ?
ਉਹ ਦੱਸ। ਉਹ ਦੱਸ।
ਦੱਸਾਂ ਫਿਰ? ਇਹ ਆ ਲੈ।